ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜਿਹੜੀਆਂ ਕਲੈਕਸ਼ਨਾਂ ਗਰਮੀਆਂ ਲਈ ਸਪੈਸ਼ਲ ਲੈ ਕੇ ਆਈ ਹਾਂ, ਡਿਫਰੈਂਟ ਡਿਫਰੈਂਟ ਕਲੈਕਸ਼ਨਾਂ ਨੇ, ਸਾਰੀਆਂ ਕਾਟਨ ਵਿੱਚ ਨਹੀਂ ਆਉਣਗੀਆਂ। ਜਿਵੇਂ ਕਿ ਲਾਸਟ ਕੁਛ ਵੀਡੀਓਜ਼ ਵਿੱਚ ਮੈਂ ਕਾਟਨ ਦੀਆਂ ਕਲੈਕਸ਼ਨਾਂ ਨੂੰ ਨਹੀਂ ਪ੍ਰੈਫਰੈਂਸ ਦਿੱਤੀ ਸੀ, ਬਟ ਇਸ ਵਾਰੀ ਕੀ ਹੈ ਕਿ ਕਲੈਕਸ਼ਨਾਂ ਥੋੜ੍ਹੀਆਂ ਡਿਫਰੈਂਟ ਕੱਟ ਵਰਕ ਵਾਲੀਆਂ, ਥੋੜ੍ਹੀਆਂ ਰੇਂਜ ਥੋੜ੍ਹੀ ਜਿਹੀ ਹਾਈ ਹੈ। ਵੈਸੇ ਅਦਰਵਾਈਜ਼ ਮੈਂ ਨਾਰਮਲ ਰੈਗੂਲਰ ਰੇਂਜ ਵਾਲੀਆਂ ਹੀ ਕਲੈਕਸ਼ਨਾਂ ਮੋਸਟਲੀ ਐਡ ਕਰਦੀ ਹਾਂ, ਬਟ ਅੱਜ ਦੀ ਵੀਡੀਓ ਦੇ ਵਿੱਚ ਥੋੜ੍ਹੀਆਂ ਕਲੈਕਸ਼ਨਾਂ ਐਸੀਆਂ ਨੇ ਜਿਨ੍ਹਾਂ ਦੀ ਥੋੜ੍ਹੀ ਰੇਂਜ ਹਾਈ ਵੀ ਹੈ। ਕੁਛ ਆਉਣਗੀਆਂ ਜਿਹੜੀਆਂ ਕਿ ਪਾਰਟੀ ਵੇਅਰ ਲੁੱਕ ਵਾਲੀਆਂ ਕਲੈਕਸ਼ਨ ਅੱਗੇ ਚੱਲ ਕੇ ਆਉਣਗੀਆਂ, ਮੈਂ ਉਹ ਵੀ ਐਡ ਕੀਤੀਆਂ ਨੇ। ਓਨਲੀ ਕਾਟਨ 'ਤੇ ਬੇਸਡ ਨਹੀਂ ਹੈ ਅੱਜ ਦੀ ਵੀਡੀਓ, ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ ਅਤੇ ਸਾਰੀਆਂ ਹੀ ਕਲੈਕਸ਼ਨਾਂ ਜਿਹੜੀਆਂ ਵੈਡਿੰਗ ਸਪੈਸ਼ਲ ਪਾਰਟੀ ਵੇਅਰ 'ਤੇ ਤੁਸੀਂ ਜੇ ਕਾਟਨ ਦੀਆਂ, ਮਸਲੀਨ ਦੀਆਂ ਕਲੈਕਸ਼ਨਾਂ ਵੈਡਿੰਗਸ 'ਤੇ ਪਾ ਸਕਦੇ ਹੋ। ਕਰੋਸ਼ੀਏ ਵਾਲੇ ਵਰਕ ਦੀਆਂ ਕਲੈਕਸ਼ਨਾਂ ਹੁੰਦੀਆਂ ਨੇ, ਉਹ ਵਾਲੀਆਂ ਵੀ ਹੈਗੀਆਂ ਨੇ ਵਿੱਚ। ਇਸੇ ਲਈ ਮੈਂ ਕਿਹਾ ਕਿ ਮੈਂ ਮਿਕਸ ਕਲੈਕਸ਼ਨ ਐਡ ਕੀਤੀਆਂ ਨੇ ਅੱਜ, ਓਨਲੀ ਕਾਟਨ ਦੀਆਂ ਨਹੀਂ ਨੇ, ਓਨਲੀ ਪਾਰਟੀ ਵੇਅਰ ਨਹੀਂ ਨੇ। ਪ੍ਰਾਈਜ਼ ਇਹਨਾਂ ਸਭ ਦਾ ਡਿਫਰੈਂਟ ਡਿਫਰੈਂਟ ਹੈ। ਹਮੇਸ਼ਾ ਪ੍ਰਾਈਜ਼ ਕਿਸੇ ਵੀ ਸੂਟ ਦਾ ਡਿਪੈਂਡ ਕਰਦਾ ਹੈ ਉਹਦੇ 'ਤੇ ਫੈਬਰਿਕ 'ਤੇ, ਉਹਦੇ 'ਤੇ ਜੇਕਰ ਵਰਕ ਹੋਇਆ ਹੈ, ਚਾਹੇ ਪ੍ਰਿੰਟ ਹੈ, ਚਾਹੇ ਉਹਦਾ ਆਪਣਾ ਹੀ ਬੇਸ ਵਰਕ ਹੈ ਜਾਂ ਕੁਛ ਵੀ ਹੈ, ਉਹ ਉਹਦੇ 'ਤੇ ਡਿਪੈਂਡ ਕਰਦਾ ਹੈ। ਅਤੇ ਫੈਬਰਿਕ ਜਿਹੜਾ ਮੇਨ ਡਿਪੈਂਡ ਕਰਦਾ ਫੈਬਰਿਕ 'ਤੇ। ਬਨਾਰਸੀ ਵਾਲੀਆਂ ਕਲੈਕਸ਼ਨਾਂ ਵੀ ਅੱਜ ਮੈਂ ਇੱਕ ਐਡ ਕੀਤੀ ਇਹਦੇ ਵਿੱਚ, ਅਤੇ ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ। ਉਹ ਤੁਸੀਂ ਜਾਣਨਾ ਹੈ ਤਾਂ ਮੈਂ ਆਪਣਾ ਨੰਬਰ 6239245750 ਹਮੇਸ਼ਾ ਐਡ ਕਰਦੀ ਹਾਂ। ਉਸ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਸਕਰੀਨਸ਼ੋਟ ਸੈਂਡ ਕਰ ਦਿਆ ਕਰੋ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਇੱਥੇ ਮੈਂ ਸਭ ਦਾ ਪ੍ਰਾਈਜ਼ ਕਈ ਵਾਰ ਤਾਂ ਦੱਸ ਦਿੰਦੀ ਹਾਂ, ਬਟ ਕਈ ਵਾਰ ਨਹੀਂ ਪੋਸੀਬਲ ਹੁੰਦਾ, ਮੈਂ ਨਹੀਂ ਦੱਸ ਪਾਉਂਦੀ। ਇਸ ਲਈ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ, ਮੈਂ ਤੁਹਾਡੀ ਕੁਐਰੀ ਦਾ ਰਿਪਲਾਈ ਤੁਹਾਨੂੰ ਜ਼ਰੂਰ ਦਿਆਂਗੀ। ਟਰਾਈ ਕਰਦੀ ਹਾਂ ਕਿ ਸਭ ਨੂੰ ਸਭ ਦੀ ਕੁਐਰੀ ਦਾ ਰਿਪਲਾਈ ਜਾਏ, ਜੋ ਵੀ ਕਿਸੇ ਦੀ ਕੁਐਰੀ ਹੈ। ਅਤੇ ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਦੱਸ ਦੇਣਾ, ਸਿਟੀ ਦਾ ਨੇਮ ਦੱਸ ਦੇਣਾ, ਅਤੇ ਫਿਰ ਮੈਂ ਨੰਬਰ ਸੇਵ ਕਰ ਲਵਾਂਗੀ, ਸਟੇਟਸ ਸ਼ੋਅ ਹੋ ਜਾਏਗਾ। ਵੀਡੀਓ ਅੱਜ ਮੈਂ ਬਹੁਤ ਲੰਬੀ ਨਹੀਂ ਬਣਾਈ, ਛੋਟੇ ਛੋਟੇ ਵੀਡੀਓ ਬਣਾਈਆਂ। ਜਿਸ ਵੀ ਕਲੈਕਸ਼ਨ ਦੇ ਵਿੱਚ ਜੋ ਵੀ ਆਪਸ਼ਨ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.